ਫਗਵਾੜਾ ਸ਼ਹਿਰ ਅੰਦਰ ਚੋਰੀ ਦੀਆਂ ਵਾਰਦਾਤਾਂ ਵਿੱਚ ਹੋ ਰਿਹਾ ਇਜ਼ਾਫਾ ਜਿੱਥੇ ਕਿ ਪੁਲਿਸ ਦੇ ਸੁਰੱਖਿਆ ਪ੍ਰਬੰਧਾਂ ਦੇ ਦਾਅਵਿਆਂ ਤੇ ਸਵਾਲੀਆ ਨਿਸ਼ਾਨ ਖੜੇ ਕਰ ਰਿਹਾ ਹੈ, ਉੱਥੇ ਹੀ ਇਲਾਕਾ ਵਾਸੀਆਂ ਲਈ ਵੀ ਖਾਸਾ ਪਰੇਸ਼ਾਨੀ ਦਾ ਕਾਰਨ ਬਣ ਰਹੀਆਂ ਹਨ। ਅਜਿਹਾ ਹੀ ਇੱਕ ਹੋਰ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ ਹਦੀਆਬਾਦ ਚੌਂਕ ਫਗਵਾੜਾ ਵਿਖੇ, ਜਿੱਥੇ ਕਿ ਮੋਟਰਸਾਈਕਲ ਸਵਾਰ ਤਿੰਨ ਨੌਜਵਾਨ ਇੱਕ ਮੈਡੀਕਲ ਦੀ ਦੁਕਾਨ ਦਾ ਸ਼ਟਰ ਭੰਨ ਕੇ ਦੁਕਾਨ ਵਿੱਚੋਂ ਗੱਲਾ ਹੀ ਚੋਰੀ ਕਰਕੇ ਫਰਾਰ ਹੋ ਗਏ। ਜ਼ਿਕਰਯੋਗ ਹੈ ਕਿ ਉਕਤ ਵਾਰਦਾਤ ਦੀ ਸਾਰੀ ਘਟਨਾ ਨਜ਼ਦੀਕ ਲੱਗੇ ਸੀਸੀਟੀਵੀ ਵਿੱਚ ਵੀ ਕੈਦ ਹੋ ਗਈ, ਜਿਸ ਵਿੱਚ ਸਾਫ਼-ਸਾਫ਼ ਦੇਖਿਆ ਜਾ ਸਕਦਾ ਹੈ ਕਿ ਤਿੰਨ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਸਵਾਰ ਸਨ, ਵੱਲੋਂ ਲਗਾਤਾਰ ਤਿੰਨ ਗੇੜੇ ਮਾਰੇ ਜਾਂਦੇ ਹਨ ਤੇ ਉਸ ਤੋਂ ਬਾਅਦ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਾਪਦਾ ਹੈ। ਉਧਰ ਇਸ ਦੁਕਾਨ ਦੇ ਮਾਲਕ ਸੰਦੀਪ ਕੁਮਾਰ ਨੇ ਦੱਸਿਆ ਕਿ ਉਸ ਦੀ ਹਦੀਆਬਾਦ ਚੌਂਕ ਵਿਖੇ ਜੈ ਮੈਡੀਕਲ ਨਾਮ ਦੀ ਦੁਕਾਨ ਹੈ, ਜਿੱਥੋਂ ਕਿ ਰਾਤ ਦੇ ਸਮੇਂ ਚੋਰ ਸ਼ਟਰ ਭੰਨ ਕੇ ਦੁਕਾਨ ਵਿੱਚੋਂ ਗੱਲਾ ਚੋਰੀ ਕਰਕੇ ਫਰਾਰ ਹੋ ਗਏ, ਜਿਸ ਬਾਰੇ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਇਲਾਕੇ ਵਿੱਚ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਇੱਕ ਗੰਭੀਰ ਚਿੰਤਾ ਦਾ ਵਿਸ਼ਾ ਹੈ। ਇੱਥੇ ਦੱਸ ਦਈਏ ਕਿ ਜਿਸ ਜਗ੍ਹਾ ਤੇ ਇਹ ਚੋਰੀ ਹੋਈ ਹੈ, ਉੱਥੇ ਹੀ 24 ਘੰਟੇ ਹੀ ਪੁਲਿਸ ਦਾ ਨਾਕਾ ਲੱਗਾ ਰਹਿੰਦਾ ਹੈ, ਪਰ ਇਸ ਸਭ ਦੇ ਬਾਵਜੂਦ ਵੀ ਚੋਰੀ ਹੋਣਾ ਬੜਾ ਹੀ ਹੈਰਾਨੀਜਨਕ ਹੈ।
ਸੰਦੀਪ ਕੁਮਾਰ।
ਇਹ ਕਿਹੜੀ ਦੁਕਾਨ ਤੁਹਾਡੀ?
ਆਪਣੀ ਜੈ ਮੈਡੀਕਲ ਸਟੋਰ।
ਅੱਛਾ, ਕੀ ਹੋਇਆ ਇੱਥੇ? ਕੀ ਹੋਇਆ ਰਾਤੀ ਇੱਥੇ, ਕੀ ਹੋਇਆ?
ਬਾਅਦ ਰਾਤੀ 12-1 ਵਜੇ ਤਿੰਨ ਜਣੇ ਆਏ ਮੋਟਰਸਾਈਕਲ ਤੇ, ਜੋ ਕਿ ਨਾਲ ਦੀ ਸੈਣੀ ਮੈਡੀਕਲ ਤੋਂ ਵੈਲਡਿੰਗ ਵਾਲੇ ਦੇ ਵੀਡੀਓ ਕੱਢੀਆਂ ਸੀਸੀਟੀਵੀ ਵਿੱਚ।
ਹਾਂ। ਹਾਂ।
ਤਿੰਨ ਜਣੇ ਆਏ ਆ, ਤਿੰਨ ਗੇੜੇ ਲਾ ਕੇ ਕਰਕੇ ਗੱਲਾ ਸਾਰਾ ਚੋਰੀ ਕਰਕੇ ਚਲੇ ਗਏ।
ਤੇ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਕੋਈ 3-4 ਸਾਨੂੰ ਸਵੇਰੇ ਫੋਨ ਆਇਆ ਭਾਜੀ ਨੂੰ, ਬੜੇ ਭਾਜੀ ਨੂੰ।
ਆ ਤੁਹਾਡਾ ਤਾਂ ਮੇਨ ਚੌਕ 'ਚ ਹੈ ਦੁਕਾਨ, ਇੱਥੇ ਨਾ ਮਤਲਬ ਪੁਲਿਸ ਵਾਲੇ ਨਾਕੇ ਨੂਕੇ ਆਪ ਲੱਗੇ ਰਹਿੰਦੇ ਸੀ?
ਹਾਂਜੀ, ਇਹ ਤੇ ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ। ਬਹੁਤ ਬੁਰਾ ਹਾਲ।
ਸ਼ਟਰ ਪੁੱਟਿਆ ਹੈ ਜੀ?
ਸ਼ਟਰ ਖਿੱਚ ਕੇ, ਜੈਕ ਜੁੱਕ ਨਾਲ ਜੋ ਵੀ ਕਿਸੇ ਮੋਟਰਸਾਈਕਲ ਦੇ ਨਾਲ ਜੇ ਉਹ ਹਿੱਕ ਪਾ ਕੇ ਖਿੱਚ ਕੇ ਤੇ ਉਹਨੂੰ ਕਰਕੇ ਗਏ।
ਤੋੜ। ਹਾਂ। ਸੀਸੀਟੀਵੀ ਕਿੱਦਾਂ ਦੀ ਲੱਗਦੀ ਸ਼ਕਲ ਦੇਖਣ ਨੂੰ, ਕਿੱਦਾਂ ਦੇ ਬੰਦੇ ਲੋਕ ਕੁਛ ਆਏ ਸਾਫ?
ਤਿੰਨ ਜਣੇ ਪਤਲੇ ਪਤਲੇ ਆ, ਦੋ ਤਿੰਨ ਗੇੜੇ ਲਾ ਕੇ ਫਿਰ ਉਹ ਕਰਕੇ ਗਏ।
ਇੱਕ ਮੋਟਰਸਾਈਕਲ ਜਿੱਤਿਆ, ਕੋਈ ਨੰਬਰ?
ਮੋਟਰਸਾਈਕਲ ਤੇ ਆਏ ਆ।
ਕੋਈ ਨੰਬਰ ਦੱਸਿਆ ਉੱਤੇ ਵਿੱਚ ਕੁਛ?
ਮੋਟਰਸਾਈਕਲ ਤੇ ਨੰਬਰ ਨਹੀਂ ਲਿਖਿਆ, ਉਹ ਦੇਖਦੇ ਆ।
ਪੁਲਿਸ ਨੂੰ ਦੱਸਿਆ ਤੁਸੀਂ ਇਸ ਬਾਰੇ?
ਪੁਲਿਸ ਨਹੀਂ ਕਰਦੀ ਇਸ ਵਾਰ।